ਜਿਨਨੇ ਵੀ ਜੁਐਲਰੀ ਦੀਆਂ ਸ਼ਾਪਸ ਨੇ ਉਹਨਾਂ ਦੇ ਕੈਮਰੇ ਚੈੱਕ ਕੀਤੇ ਗਏ ਉਹਨੇ ਡੀਵੀਆਰ ਉਹਨਾਂ ਨੂੰ ਪ੍ਰੋਪਰਲੀ ਠੀਕ ਰੱਖਣ ਵਾਸਤੇ ਗਿਆ ਗਿਆ ਤੇ ਉਹਨਾਂ ਦੇ ਜਿਹੜੇ ਕੈਮਰੇ ਉਹਨਾਂ ਨੂੰ ਸਾਫ਼ ਰੱਖਣ ਵਾਸਤੇ ਗਿਆ ਗਿਆ ਤਾਂ ਜੋ ਫੋਟੋ ਕਲੀਅਰ ਆ ਸਕੇ ਹੋਰ ਵੀ ਜਿੰਨੀਆਂ ਦੁਕਾਨਾਂ ਨੇ ਲੋਕਾਂ ਦੇ ਵਿੱਚ ਜਿਹੜੀ ਸਿਕਿਉਰਿਟੀ ਦੀ ਭਾਵਨਾ ਨੂੰ ਲੈ ਕੇ ਲੋਕਾਂ ਦੇ ਵਿੱਚ ਬਿਲਕੁਲ ਵੀ ਕਿਸੇ ਵੀ ਡਰ ਭੈ ਦੀ ਲੋੜ ਨਹੀਂ ਪੁਲਿਸ ਹਮੇਸ਼ਾ ਉਹਨਾਂ ਦੀ ਸਹਾਇਤਾ ਵਾਸਤੇ ਤਤਪਰ ਰਹਾ ਤੇ ਹੋਰ ਜਿਸ ਤਰ੍ਹਾਂ ਨਸ਼ਾ ਹੈਗਾ ਕੋਈ ਵੇਚਦਾ ਹੈ ਤੇ ਉਹਦੇ ਬਾਰੇ ਪੁਲਿਸ ਨੇ ਟੋਲ ਫਰੀ ਨੰਬਰ ਜਿਹੜਾ ਸ਼ੁਰੂਆ ਉਹਦੇ ਬਾਰੇ ਦੱਸਿਆ ਗਿਆ ਵੀ ਤੁਸੀਂ ਦੱਸੋ ਮਿਸਟਰ ਉਹਨਾਂ ਦਾ ਨਾਮ ਬੁੱਕ ਰੱਖਿਆ ਜਾਏਗਾ ਤੇ ਉਹਦੀ ਜਿਹੜਾ ਕੋਈ ਵੀ ਨਸ਼ਾ ਵੇਚਦਾ ਹੈ ਉਹਦੇ ਬਾਰੇ ਉਹਦੇ ਜਾਣਕਾਰੀ ਦਿੱਤੀ ਜਾਵੇ ਕੈਮਰੇਆ ਦੀ ਚੈਕਿੰਗ ਜਿਹੜੀ ਕੀਤੀ ਗਈ ਹੈ ਇਨਪੁਟ ਆ ਕੋਈ ਜਾਂ ਬਸਾਕੀ ਦੇ ਮਤਲਬ ਨਜ਼ਰ ਆਈ ਹੈ ਜਾਂ ਰੂਟੀਨ ਚ ਕੀਤੀ ਗਈ ਹੈ ਜਿਹੜੀ ਸਾਡੇ ਜਿਹੜੇ ਐਸਐਸਪੀ ਸਾਹਿਬ ਜੀ ਦੇ ਨਿਸ਼ਾਨ ਰਿਸ਼ਾ ਹੈ ਇੱਥੇ ਤੇ ਉਹਦੇ ਜੋ ਵੀ ਉਹਨਾਂ ਵੱਲੋਂ ਡਿਸਰਵੇਸ਼ਨ ਦੇਲੇ ਵੀ ਸ਼ਾਇਦ ਦੇ ਵਿੱਚ ਬਿਲਕੁਲ ਸੁਖ ਭਾਵਨਾ ਬਣਾ ਕੇ ਰੱਖਣੀ ਹੈ ਤੇ ਲੋਕਾਂ ਦੇ ਵਿੱਚ ਕਿਸੇ ਵੀ ਡਰ ਭੈਰ ਨੂੰ ਖਤਮ ਕਰਕੇ ਰੱਖਣਾ ਹੈ ਉਹ ਕਰਕੇ ਸਾਰੇ ਇਸ ਜਿਹੜਾ ਪੈਦਲ ਮਾਰਚ ਆ ਸਰਮਾ ਸ਼ਹਿਰ ਦੇ ਵਿੱਚ ਕੀਤਾ ਗਿਆ। ਬਸਾਕੀ ਤੇ ਜਿੱਦਾਂ ਮੇਲੇ ਲੱਗਦੇ ਤਿਪਰੀ ਵੀ ਲੱਗਦਾ ਪੰਡੋਰੀ ਵੀ ਲੱਗਦਾ ਕਾਫੀ ਦੂਰ ਦੂਰ ਲੋਕ ਆਉਂਦੇ ਆ ਉਹ ਸ਼ਹਿਰ ਉਹ ਕਿਜਾਂ ਦੇਤੀ ਪਰਬਤ ਕਿਥੇ ਗਿਆ। ਉਹਦੇ ਵਾਸਤੇ ਵੱਖਰੇ ਵੱਖਰੇ ਸਿਕਿਉਰਿਟੀ ਦੇ ਪ੍ਰਬੰਧ ਕੀਤੇ ਹੋਏ ਹੋਣ ਤਾਂ ਜੋ ਉੱਥੇ ਜਿੰਨੇ ਵੀ ਫੋਰਸ ਆ ਸਾਡੀ ਲੱਗ ਸਕੇ ਵਾਰ-ਵਾਰ ਫੋਰਸ ਲਗਾਈ ਗਈ ਹੈ। ਫੋਰਕੀ ਕੀ ਹੈ ਸਰ ਪਰ ਬੰਨਣਾ ਨਾਕੇ ਬੰਦੀ ਕੀਤਾ। ਉਸ ਤਰ੍ਹਾਂ ਜਿੱਦਾਂ ਸਾਡੇ ਹੁਣ ਨਾਕੇ ਲੱਗੇ ਹੁੰਦੇ ਹਨ ਕਾਨੂੰਨ ਚੌਕ ਨਾਕਾ ਹੁੰਦਾ ਹੈ ਸਾਡਾ ਗੁਰ ਰਵੀਦਾਸ ਚੌਕ ਨਾਕਾ ਹੁੰਦਾ ਹੈ। ਸਾ ਦਾ ਚੌਂਗ ਨਾਕਾ ਹੁੰਦਾ ਹੈ ਸ਼ਹਿਰ ਦੀ ਐਂਟਰੀ ਦੇ ਉੱਤੇ ਨਾਕਾ ਹੈ ਬਬਰੀ ਬਾਈਪਾਸ ਨਾਕਾ ਹੈ ਸ਼ਹਿਰ ਚਾਰਵਰਡ ਕੋਰਡਨ ਕੀਤਾ ਹੋਇਆ ਹੈ ਪਿਛਲੇ ਦਿਨੀ ਸ਼ਹਿਰ 'ਚ ਕਾਫੀ ਚੋਰੀਆਂ ਹੋਈਆਂ ਕੋਈ ਹਫਤਾ ਤੱਕ ਲਗਾਤਾਰ ਚੋਰੀਆਂ ਹੋਈਆਂ ਰਾਤ ਦੀ ਗਸ਼ਤ ਬਤਾਈ ਗਈ ਹੈ ਵੀ ਰਾਤ ਦੀ ਗਸ਼ਤ ਲਈ ਆਸੀ ਹੁਣ ਇੱਕ ਚੋਰੀ ਟ੍ਰੇਸ ਵੀ ਕਰ ਲਈ ਹੈ ਇੱਕ ਸ਼ੋਰ ਫੜਿਆ ਹੈ ਜੀ ਜਿਹੜੇ ਸਾਰੇ ਅਸੀਂ ਤਰਸੋਂ ਜਾਣਕਾਰੀ ਦੇਵਾਂਗੇ ਜੋ ਐਸਐਸਪੀ ਗੁਰਦਾਸਪੁਰ ਸ਼ਰੀਹ ਦਿੱਤਾ ਹੈ ਜੀ ਜੇ ਨਿਸ਼ਾਨਾ ਦੇ ਸਾਹੇਟ ਜਿਹੜੇ ਸ਼ਹਿਰ ਦੇ ਵਿੱਚ ਜਿੰਨੇ ਵੀ ਜੁਐਲਰੀ ਦੀਆਂ ਸ਼ਾਪਸ ਨੇ ਉਹਨਾਂ ਦੇ ਕੈਮਰੇ ਚੈੱਕ ਕੀਤੇ ਗਏ ਉਹਨੇ ਡੀਵੀਆਰ ਉਹਨਾਂ ਨੂੰ ਪ੍ਰੋਪਰਲੀ ਠੀਕ ਰੱਖਣ ਵਾਸਤੇ ਕਿਹਾ ਗਿਆ ਤੇ ਉਹਨਾਂ ਦੇ ਜਿਹੜੇ ਕੈਮਰੇ ਉਹਨਾਂ ਨੂੰ ਸਾਫ਼ ਰੱਖਣ ਵਾਸਤੇ ਕਿਹਾ ਗਿਆ ਤਾਂ ਜੋ ਫੋਟੋ ਕਲੀਅਰ ਆ ਸਕੇ ਹੋਰ ਵੀ ਜਿੰਨੀਆਂ ਦੁਕਾਨਾਂ ਨੇ ਲੋਕਾਂ ਦੇ ਵਿੱਚ ਵੀ ਸਿਕਿਉਰਿਟੀ ਦੀ ਭਾਵਨਾ ਨੂੰ ਲੈ ਕੇ ਵੀ ਲੋਕਾਂ ਦੇ ਵਿੱਚ ਬਿਲਕੁਲ ਵੀ ਕਿਸੇ ਵੀ ਡਰ ਭੈਰ ਦੀ ਲੋੜ ਨਹੀਂ ਪੁਲਿਸ ਹਮੇਸ਼ਾ ਉਹਨਾਂ ਦੀ ਸਹਾਇਤਾ ਵਾਸਤੇ ਤਤਪਰ ਹੈ ਤੇ ਹੋਰ ਜਿਸ ਤਰ੍ਹਾਂ ਨਸ਼ਾ ਹੈਗਾ ਕੋਈ ਵੇਚਦਾ ਹੈ ਉਹਦੇ ਬਾਰੇ ਪੁਲਿਸ ਨੂੰ ਪੁਲਿਸ ਫ੍ਰੀ ਨੰਬਰ ਜਿਹੜਾ ਇ슈 ਹੋਇਆ ਉਹਦੇ ਬਾਰੇ ਦੱਸਿਆ ਗਿਆ ਵੀ ਤੁਸੀਂ ਦੱਸੋ ਕਿਸ ਦਾ ਉਹਨਾਂ ਦਾ ਨਾਮ ਗੁੱਪਤ ਰੱਖਿਆ ਜਾਏਗਾ ਤੇ ਉਹਦੀ ਜਿਹੜਾ ਕੋਈ ਵੀ ਨਸ਼ਾ ਵੇਚਦਾ ਹੈ ਉਹਦੇ ਬਾਰੇ ਉਹਦੇ ਜਾਣਕਾਰੀ ਦਿੱਤੀ ਜਾਵੇ ਕੈਮਰੇ ਆ ਦੀ ਚੈਕਿੰਗ ਜਿਹੜੀ ਕੀਤੀ ਗਈ ਹੈ ਇਨਪੁਟ ਆ ਕੋਈ ਜਾਂ ਬਸਤੀ ਦੇ ਮੱਧਰ ਨਜ਼ਰ ਆਈ ਹੈ ਰੂਟੀਨ ਚ ਕੀਤੀ ਗਈ ਹੈ ਇਹ ਜਿਹੜੀ ਸਾਡੇ ਜਿਹੜੇ ਐਸਐਸਪੀ ਸਾਹਿਬ ਜੀ ਦੇ ਨਿਸ਼ਾਨੇ ਨਿਸ਼ਾਨੇ ਹੈ ਇੱਥੇ ਤੇ ਉਹਦੇ ਜੋ ਵੀ ਉਹਨਾਂ ਵੱਲੋਂ ਡਿਸਰਵੇਸ਼ਨ ਦੇਲੇ ਵੀ ਸ਼ਾਇਦ ਦੇ ਵਿੱਚ ਬਿਲਕੁਲ ਸੁਖ ਭਾਵਨਾ ਬਣਾ ਕੇ ਰੱਖਣੀ ਹੈ ਤੇ ਲੋਕਾਂ ਦੇ ਵਿੱਚ ਕਿਸੇ ਵੀ ਡਰ ਭੈਰ ਨੂੰ ਖਤਮ ਕਰਕੇ ਰੱਖਣਾ ਹੈ ਉਹ ਕਰਕੇ ਸਾਰੇ ਇਸ ਜਿਹੜਾ ਪੈਦਲ ਮਾਰਚ ਆ ਗਰਮਾ ਸ਼ਹਿਰ ਦੇ ਵਿੱਚ ਕੀਤਾ ਗਿਆ। ਬਸਾਕੀ ਤੇ ਜਿੱਦਾਂ ਮੇਲੇ ਲੱਗਦੇ, ਛਿਪੜੀ ਵੀ ਲੱਗਦਾ, ਪੰਨੋਰੀ ਵੀ ਲੱਗਦਾ, ਕਾਫੀ ਦੂਦੋ ਦੂਦੋ ਲੋਕ ਆਦੇ ਆ ਸ਼ਹਿਰ ਉਹ ਕਿੰਨੇ ਪਰਬ ਕੀਤੇ ਗਏ। ਉਹਦੇ ਵਾਸਤੇ ਵੱਖਰੇ ਵੱਖਰੇ ਸਿਕਿਉਰਿਟੀ ਦੇ ਪ੍ਰਬੰਧ ਕੀਤੇ ਹੋਏ ਹੋਣ ਤਾਂ ਜੋ ਉੱਥੇ ਜਿੰਨੇ ਵੀ ਫੋਰਸ ਆ ਸਾਡੀ ਲੱਗ ਸਕੇ ਵਾਰ-ਵਾਰ ਫੋਰਸ ਲਗਾਈ ਗਈ ਹੈ। ਫੋਰਕੀ ਕੇ ਸਰਬਰ ਬੰਨ੍ਹਣਾਂ ਆ ਕੇ ਬੰਦੀ ਕੀਤਾ ਸੀ। ਉਸ ਤਰ੍ਹਾਂ ਜਿੱਦਾਂ ਸਾਡੇ ਹੁਣ ਨਾਕੇ ਲੱਗੇ ਹੁੰਦੇ ਹਨ ਕਾਨੂੰਨ ਚੌਂਕ ਨਾਕਾ ਹੁੰਦਾ ਹੈ, ਸਾਡਾ ਗੁਰਕਬੀਰਦਾਸ ਚੌਂਕ ਨਾਕਾ ਹੁੰਦਾ ਹੈ। ਸਾਡਾ ਚਾਚੌਂਗ ਨਾਕਾਮ ਪਾਇਆ ਸ਼ਾਇਦ ਦੀ ਐਂਟਰੀ ਦੇ ਉੱਤੇ ਲਗਾ ਹੈ ਬੱਬਰੀ ਬਾਈਪਾਸ ਨਾਕਾ ਹੈ ਸਰਵਿਸ ਚਾਰਵਰਡ ਕਾਟਨ ਕੀਤਾ ਹੋਇਆ ਹੈ ਪਿਛਲੇ ਦਿਨੀ ਸ਼ਹਿਰ 'ਚ ਕਾਫੀ ਚੋਰੀਆਂ ਹੋਈਆਂ ਕੋਈ ਹਫਤਾ ਪਹਿਲੇ ਪਿੱਛੇ ਲਗਾਤਾਰ ਚੋਰੀਆਂ ਹੋਈਆਂ ਰਾਤਿਕਾਸ਼ਤ ਬਤਾਈਏ ਇਹ ਵੀ ਰਾਤਿਕਾਸ਼ਤ ਦੱਈਆ ਸੀ ਹੁਣ ਇੱਕ ਚੋਰੀ ਟ੍ਰੇਸ ਵੀ ਕਰ ਲਈ ਹੈ ਇੱਕ ਸ਼ੋਰ ਫੜਿਆ ਹੈ ਜੀ ਜਿਹੜੀ ਸਾਰੇ ਅਸੀਂ ਪੁਲਿਸ ਨੂੰ ਜਾਣਕਾਰੀ ਦਵਾਂਗੇ ਜੋ ਐਸਐਸਪੀ ਗੁਰਦਾਸਪੁਰ ਸ਼ਰੀਹ ਦਿੱਤਿਆ ਜੀ ਜੇ ਦਿਸ਼ਾ ਦਾ ਦਸ਼ਾ ਹੈ ਜੇ ਸ਼ਹਿਰ ਦੇ ਵਿੱਚ ਜਿੰਨੇ ਵੀ ਜੁਐਲਰੀ ਦੀਆਂ ਸ਼ਾਪਸ ਨੇ ਉਹਨਾਂ ਦੇ ਕੈਮਰੇ ਚੈੱਕ ਕੀਤੇ ਗਏ ਉਹਨੇ ਡੀਵੀਆਰ ਉਹਨਾਂ ਨੂੰ ਪ੍ਰੋਪਰਲੀ ਠੀਕ ਰੱਖਣ ਵਾਸਤੇ ਕਿਹਾ ਗਿਆ ਤੇ ਉਹਨਾਂ ਦੇ ਜਿਹੜੇ ਕੈਮਰੇ ਉਹਨਾਂ ਨੂੰ ਸਾਫ਼ ਰੱਖਣ ਵਾਸਤੇ ਕਿਹਾ ਗਿਆ ਤਾਂ ਜੋ ਫੋਟੋ ਕਲੀਅਰ ਆ ਸਕੇ ਹੋਰ ਵੀ ਜਿੰਨੀਆਂ ਦੁਕਾਨਾਂ ਨੇ ਲੋਕਾਂ ਦੇ ਵਿੱਚ ਜਿਹੜੀ ਸਿਕਿਉਰਿਟੀ ਦੀ ਭਾਵਨਾ ਨੂੰ ਲੈ ਕੇ ਲੋਕਾਂ ਦੇ ਵਿੱਚ ਬਿਲਕੁਲ ਵੀ ਕਿਸੇ ਵੀ ਡਰ ਭੈਅ ਦੀ ਲੋੜ ਨਹੀਂ ਪੁਲਿਸ ਹਮੇਸ਼ਾ ਉਹਨਾਂ ਦੀ ਸਹਾਇਤਾ ਵਾਸਤੇ ਤਤਪਰ ਹੈ ਤੇ ਹੋਰ ਜਿਸ ਤਰ੍ਹਾਂ ਨਸ਼ਾ ਹੈਗਾ ਕੋਈ ਵੇਚਦਾ ਹੈ ਤੇ ਉਹਦੇ ਬਾਰੇ ਪੁਲਿਸ ਨੂੰ ਪੁਲਿਸ ਫ੍ਰੀ ਨੰਬਰ ਜਿਹੜਾ ਕਿ ਸ਼ੂਆ ਉਹਦੇ ਬਾਰੇ ਦੱਸਿਆ ਗਿਆ ਕਿ ਆਪ ਵੀ ਤੁਸੀਂ ਦੱਸੋ ਉਹਨਾਂ ਦਾ ਨਾਮ ਗੁੱਪਤ ਰੱਖਿਆ ਜਾਏਗਾ ਤੇ ਉਹਦੀ ਜਿਹੜਾ ਕੋਈ ਵੀ ਨਸ਼ਾ ਵੇਚਦਾ ਹੈ ਉਹਦੇ ਬਾਰੇ ਉਹਦੇ ਜਾਣਕਾਰੀ ਦਿੱਤੀ ਜਾਵੇ ਕੈਮਰੇ ਦੀ ਚੈਕਿੰਗ ਜਿਹੜੀ ਕੀਤੀ ਗਈ ਹੈ ਇਨਪੁਟ ਆ ਕੋਈ ਜਾਂ ਸਾਕੀ ਦੇ ਮਤਲਬ ਨਜ਼ਰ ਆਈ ਹੈ ਰੂਟੀਨ ਚ ਕੀਤੀ ਗਈ ਹੈ ਇਹ ਜਿਹੜੀ ਸਾਡੇ ਜਿਹੜੇ ਐਸਐਸਪੀ ਸਾਹਿਬ ਜੀ ਦੇ ਨਿਸ਼ਾ ਨਿਸ਼ਾ ਹੈਟ ਤੇ ਉਹਦੇ ਜੋ ਵੀ ਉਹਨਾਂ ਨੇ ਮਤਲਬ ਰਿਪੋਰਟੇਸ਼ਨ ਦੇਲੇ ਵੀ ਸ਼ਾਇਦ ਦੇ ਵਿੱਚ ਬਿਲਕੁਲ ਸੁਖ ਭਾਵਨਾ ਮੜਾ ਕੇ ਰੱਖਣੀ ਹੈ ਤੇ ਲੋਕਾਂ ਦੇ ਵਿੱਚ ਕਿਸੇ ਵੀ ਡਰ ਭੈਰ ਨੂੰ ਖਤਮ ਕਰਕੇ ਰੱਖਣਾ ਹੈ ਉਹ ਕਰਕੇ ਸਾਰੇ ਇਸ ਜਿਹੜਾ ਪੈਦਲ ਮਾਰਚ ਆ ਤਾਰਮਾ ਸ਼ਹਿਰ ਦੇ ਵਿੱਚ ਕੀਤਾ ਗਿਆ। ਬਸਾਕੀ ਤੇ ਜਿੱਦਾਂ ਮੇਲੇ ਲੱਗਦੇ ਤਿਬੜੀ ਵੀ ਲੱਗਦਾ ਪੰਨੋਰੀ ਵੀ ਲੱਗਦਾ ਕਾਫੀ ਦੋ ਦੋ ਲੋਕ ਆਦੇ ਆ ਸ਼ਹਿਰ ਹੋ ਕੇ ਜਾਂਦੇ। ਈ ਪਰਬ ਵੀ ਕਿੱਥੇ ਗਿਆ। ਉਹਦੇ ਵਾਸਤੇ ਵੱਖਰੇ ਵੱਖਰੇ ਸਿਕਿਉਰਿਟੀ ਦੇ ਪ੍ਰਬੰਧ ਕੀਤੇ ਹੋਏ ਹਨ। ਤਾਂ ਜੋ ਉੱਥੇ ਜਿੰਨੀ ਵੀ ਫੋਰਸ ਆ ਸਾਡੀ ਲੱਗ ਸਕੇ ਵਾਰ-ਵਾਰ ਫੋਰਸ ਲਗਾਈ ਗਈ ਹੈ। ਫੋਰਟ ਕੀ ਹੈ ਸਰਹੱਦਾਂ ਨਾਲ ਕੇ ਬੰਦੀ ਕੀਤਾ ਸੀ। ਉਸ ਤਰ੍ਹਾਂ ਜਿੱਦਾਂ ਸਾਡੇ ਹੁਣ ਨਾਕੇ ਲੱਗੇ ਹੁੰਦੇ ਹਨ ਕਾਨੂੰਨਵਾਨ ਚੌਕ ਨਾਕਾ ਹੁੰਦਾ ਹੈ ਸਾਡਾ ਗੁਰਕਬੀਰਦਾਸ ਚੌਕ ਨਾਕਾ ਹੁੰਦਾ ਹੈ। ਤੇ ਸਾਡਾ ਚਾਚੌਂਗ ਨਾਕਾ ਹੁੰਦਾ ਹੈ ਸ਼ਹਿਰ ਦੀ ਐਂਟਰੀ ਦੇ ਉੱਤੇ ਲਗਾ ਹੈ ਬਬਰੀ ਬਾਈਪਾਸ ਨਾਕਾ ਹੈ ਸ਼ਹਿਰ ਚਾਰਵਰਡ ਕਾਟਨ ਕੀਤਾ ਹੋਇਆ ਹੈ ਪਿਛਲੇ ਦਿਨੀ ਸ਼ਹਿਰ 'ਚ ਕਾਫੀ ਚੋਰੀਆਂ ਹੋਈਆਂ ਕੋਈ ਹਫਤਾ ਪਹਿਲੇ ਪਿੱਛੇ ਲਗਾਤਾ ਚੋਰੀਆਂ ਹੋਈਆਂ ਰਾਤੀ ਕਹਿੰਦੇ ਬਤਾਈ ਕਿ ਇਹ ਦੇਖੋ ਰਾਤੀ ਕਹਿੰਦੇ ਦੱਈਆ ਸੀ ਹੁਣ ਇੱਕ ਚੋਰੀ ਟ੍ਰੇਸ ਵੀ ਕਰ ਲਈ ਹੈ ਇੱਕ ਸ਼ੋਰ ਫੜਿਆ ਹੈ ਜੀ ਜਿਹੜੀ ਸਾਰੇ ਅਸੀਂ ਟ੍ਰੇਸ ਨੂੰ ਜਾਣਕਾਰੀ ਦੇਵਾਂਗੇ ਜੋ ਐਸਐਸਪੀ ਗੁਰਦਾਸਪੁਰ ਸ਼੍ਰੀ ਇਹ ਦਿੱਤਿਆ ਜੀ ਜੇ ਨਿਸ਼ਾਨਦੇਸ਼ਾਂ ਹੈ ਜੇ ਸ਼ਹਿਰ ਦੇ ਵਿੱਚ ਜਿੰਨੇ ਵੀ ਜੁਐਲਰੀ ਦੀਆਂ ਸ਼ਾਪਸ ਨੇ ਉਹਨਾਂ ਦੇ ਕੈਮਰੇ ਚੈੱਕ ਕੀਤੇ ਗਏ ਉਹਨੇ ਡੀਵੀਆਰ ਉਹਨਾਂ ਨੂੰ ਪ੍ਰੋਪਰਲੀ ਠੀਕ ਰੱਖਣ ਵਾਸਤੇ ਗਿਆ ਗਿਆ ਤੇ ਉਹਨਾਂ ਦੇ ਜਿਹੜੇ ਕੈਮਰੇ ਉਹਨਾਂ ਨੂੰ ਸਾਫ਼ ਰੱਖਣ ਵਾਸਤੇ ਕਿਹਾ ਗਿਆ ਤਾਂ ਜੋ ਫੋਟੋ ਕਲੀਅਰ ਆ ਸਕੇ ਹੋਰ ਵੀ ਜਿੰਨੀਆਂ ਦੁਕਾਨਾਂ ਨੇ ਲੋਕਾਂ ਦੇ ਵਿੱਚ ਜਿਹੜੀ ਸਿਕਿਉਰਿਟੀ ਦੀ ਭਾਵਨਾ ਨੂੰ ਲੈ ਕੇ ਲੋਕਾਂ ਦੇ ਵਿੱਚ ਬਿਲਕੁਲ ਵੀ ਕਿਸੇ ਵੀ ਡਰ ਭੈਅ ਦੀ ਲੋੜ ਨਹੀਂ ਪੁਲਿਸ ਹਮੇਸ਼ਾ ਉਹਨਾਂ ਦੀ ਸਹਾਇਤਾ ਵਾਸਤੇ ਤਤਪਰ ਹੈ ਤੇ ਹੋਰ ਜਿਸ ਤਰ੍ਹਾਂ ਨਸ਼ਾ ਹੈਗਾ ਕੋਈ ਵੇਚਦਾ ਹੈ ਤੇ ਉਹਦੇ ਬਾਰੇ ਪੁਲਿਸ ਨੂੰ ਪੁਲਿਸ ਫ੍ਰੀ ਨੰਬਰ ਜਿਹੜਾ ਇਸ਼ੂਆ ਉਹਦੇ ਬਾਰੇ ਦੱਸਿਆ ਗਿਆ ਵੀ ਤੁਸੀਂ ਦੱਸੋ ਕਿ ਇਸ ਦਾ ਉਹਨਾਂ ਦਾ ਨਾਮ ਬੁੱਕ ਰੱਖਿਆ ਜਾਏਗਾ ਤੇ ਉਹਦੀ ਜਿਹੜਾ ਕੋਈ ਵੀ ਨਸ਼ਾ ਵੇਚਦਾ ਹੈ ਉਹਦੇ ਬਾਰੇ ਉਹਦੇ ਜਾਣਕਾਰੀ ਦਿੱਤੀ ਜਾਵੇ ਕੈਮਰੇਆ ਦੀ ਚੈਕਿੰਗ ਜਿਹੜੀ ਕੀਤੀ ਗਈ ਹੈ ਇਨਪੁਟ ਆ ਕੋਈ ਜਾਂ ਬਸਾਕੀ ਦੇ ਮਤਲਬ ਨਜ਼ਰ ਆਈ ਹੈ ਜਾਂ ਰੂਟੀਨ ਚ ਕੀਤੀ ਗਈ ਹੈ ਜਿਹੜੀ ਸਾਡੇ ਜਿਹੜੇ ਐਸਐਸਪੀ ਸਾਹਿਬ ਜੀ ਦੇ ਦਿਸ਼ਾ ਨਿਰਦਾਸ਼ਾ ਹੈ ਇੱਥੇ ਤੇ ਉਹਦੇ ਜੋ ਵੀ ਉਹਨਾਂ ਵੱਲੋਂ ਡਿਸਰਵੇਸ਼ਨ ਦੇਲੇ ਵੀ ਸ਼ਾਇਦ ਦੇ ਵਿੱਚ ਬਿਲਕੁਲ ਸੁਖ ਭਾਵਨਾ ਬਣਾ ਕੇ ਰੱਖਣੀ ਹੈ ਤੇ ਲੋਕਾਂ ਦੇ ਵਿੱਚ ਕਿਸੇ ਵੀ ਡਰ ਭੈਰ ਨੂੰ ਖਤਮ ਕਰਕੇ ਰੱਖਣਾ ਹੈ ਉਹ ਕਰਕੇ ਸਾਰੇ ਇਸ ਜਿਹੜਾ ਪੈਦਲ ਮਾਰਚਾ ਸ਼ਰਮਾ ਸ਼ਹਿਰ ਦੇ ਵਿੱਚ ਕੀਤਾ ਗਿਆ ਸਰਸਕੀ ਤੇ ਜਿੱਦਾਂ ਮੇਲੇ ਲੱਗਦੇ ਤੇਪੜੀ ਵੀ ਲੱਗਦਾ ਪੱਡੋਰੀ ਵੀ ਲੱਗਦਾ ਕਾਫੀ ਦੂਰੋ ਦੂਰ ਲੋਕ ਆਤੇ ਹੋ ਸ਼ਹਿਰ ਉਹ ਕਿੱਦਾਂ ਨੇ ਤੀਰ ਪਰਬ ਕਿਸੇ ਗਏ ਉਹਦੇ ਵਾਸਤੇ ਵੱਖਰੇ ਵੱਖਰੇ ਕੇ ਸਿਕਿਉਰਟੀ ਦੇ ਪ੍ਰਬੰਧ ਕੀਤੇ ਹੋਏ ਹੋਣ ਤਾਂ ਜੋ ਉੱਥੇ ਜਿੰਨੇ ਵੀ ਫੋਰਸ ਆ ਸਾਡੀ ਲੱਗ ਸਕੇ ਵਾਰ ਵਾਰ ਫੋਰਸ ਲਗਾਈ ਗਈ ਹੈ ਫੋਰ ਕੀ ਕੇ ਸਰ ਪਰ ਬੰਨ ਨਾ ਕੇ ਬੰਦੀ ਕੀਤਾ ਉਹ ਇਸ ਤਰ੍ਹਾਂ ਜਿੱਦਾਂ ਸਾਡੇ ਹੁਣ ਨਾਕੇ ਲੱਗੇ ਹੁੰਦੇ ਹਨ ਕਾਨੂੰਨ ਚੌਕ ਨਾਕਾ ਹੁੰਦਾ ਹੈ ਸਾਡਾ ਗੁਰ ਕਬੀਰ ਦਾ ਚੌਕ ਨਾਕਾ ਹੁੰਦਾ ਹੈ ਇਸਦਾ ਚੌਂਕ ਨਾਕਾ ਹੁੰਦਾ ਹੈ ਸ਼ਹਿਰ ਦੀ ਐਂਟਰੀ ਦੇ ਉੱਤੇ ਲੱਗਾ ਹੈ ਬੱਬਰੀ ਬਾਈਪਾਸ ਨਾਕਾ ਹੈ ਸ਼ਹਿਰ ਚਾਰਵਰਡ ਕੋਆਰਡਨ ਕੀਤਾ ਹੋਇਆ ਹੈ ਪਿਛਲੇ ਦਿਨੀ ਸ਼ਹਿਰ 'ਚ ਕਾਫੀ ਚੋਰੀਆਂ ਹੋਈਆਂ ਕੋਈ ਹਫਤਾ ਤੱਕ ਲਗਾਤਾਰ ਚੋਰੀਆਂ ਹੋਈਆਂ ਰਾਤਿਕਾਸ਼ਤ ਬਤਾਈ ਕਿ ਇਹ ਵੀ ਰਾਤਿਕਾਸ਼ਤ ਦੱਈਆ ਸੀ ਹੁਣ ਇੱਕ ਚੋਰੀ ਟ੍ਰੇਸ ਵੀ ਕਰ ਲਈ ਹੈ ਇੱਕ ਸ਼ੋਰ ਫੜਿਆ ਹੈ ਜੀ ਜਿਹੜੇ ਸਾਰੇ ਅਸੀਂ ਤਰਸੋਂ ਜਾਣਕਾਰੀ ਦੇਵਾਂਗੇ ਜੋ ਐਸਐਸਪੀ ਗੁਰਦਾਸਪੁਰ ਸ਼ਰੀਅ ਦਿੱਤਾ ਜੀ ਜੇ ਨਿਸ਼ਾਨਦੇਸ਼ਾਂ ਹੈ ਜਿਹੜੇ ਸ਼ਹਿਰ ਦੇ ਵਿੱਚ ਜਿੰਨੇ ਵੀ ਜੁਐਲਰੀ ਦੀਆਂ ਸ਼ਾਪਸ ਨੇ ਉਹਨਾਂ ਦੇ ਕੈਮਰੇ ਚੈੱਕ ਕੀਤੇ ਗਏ ਉਹਨੇ ਡੀਵੀਆਰ ਉਹਨਾਂ ਨੂੰ ਪ੍ਰੋਪਰਲੀ ਠੀਕ ਰੱਖਣ ਵਾਸਤੇ ਗਿਆ ਗਿਆ ਤੇ ਉਹਨਾਂ ਦੇ ਜਿਹੜੇ ਕੈਮਰੇ ਉਹਨਾਂ ਨੂੰ ਸਾਫ਼ ਰੱਖਣ ਵਾਸਤੇ ਗਿਆ ਗਿਆ ਤਾਂ ਜੋ ਫੋਟੋ ਕਲੀਅਰ ਆ ਸਕੇ ਹੋਰ ਵੀ ਜਿੰਨੀਆਂ ਦੁਕਾਨਾਂ ਨੇ ਲੋਕਾਂ ਦੇ ਵਿੱਚ ਜਿਹੜੀ ਸਿਕਿਉਰਿਟੀ ਦੀ ਭਾਵਨਾ ਨੂੰ ਲੈ ਕੇ ਲੋਕਾਂ ਦੇ ਵਿੱਚ ਬਿਲਕੁਲ ਵੀ ਕਿਸੇ ਵੀ ਡਰ ਭੈ ਦੀ ਲੋੜ ਨਹੀਂ ਪੁਲਿਸ ਹਮੇਸ਼ਾ ਉਹਨਾਂ ਦੀ ਸਹਾਇਤਾ ਵਾਸਤੇ ਤਤਪਰ ਰਹਾ ਤੇ ਹੋਰ ਜਿਸ ਤਰ੍ਹਾਂ ਨਸ਼ਾ ਹੈਗਾ ਕੋਈ ਵੇਚਦਾ ਹੈ ਤੇ ਉਹਦੇ ਬਾਰੇ ਪੁਲਿਸ ਨੂੰ 100 ਫ੍ਰੀ ਨੰਬਰ ਜਿਹੜਾ ਸ਼ੂਆ ਉਹਦੇ ਬਾਰੇ ਦੱਸਿਆ ਗਿਆ ਵੀ ਤੁਸੀਂ ਦੱਸੋ ਉਹਨਾਂ ਦਾ ਨਾਮ ਬੁੱਕ ਰੱਖਿਆ ਜਾਏਗਾ ਤੇ ਉਹਦੀ ਜਿਹੜਾ ਕੋਈ ਵੀ ਨਸ਼ਾ ਵੇਚਦਾ ਹੈ ਉਹਦੇ ਬਾਰੇ ਉਹਦੇ ਜਾਣਕਾਰੀ ਦਿੱਤੀ ਜਾਵੇ ਕੈਮਰੇਆ ਦੀ ਚੈਕਿੰਗ ਜਿਹੜੀ ਕੀਤੀ ਗਈ ਹੈ ਇਨਪੁਟ ਹੈ ਕੋਈ ਜਾਂ ਬਸਾਕੀ ਦੇ ਮਤਲਬ ਨਜ਼ਰ ਆਈ ਹੈ ਜਾਂ ਰੂਟੀਨ ਚ ਕੀਤੀ ਗਈ ਹੈ ਜਿਹੜੀ ਸਾਡੇ ਜਿਹੜੇ ਐਸਐਸਪੀ ਸਾਹਿਬ ਜੀ ਦੇ ਦਿਸ਼ਾ ਨਿਰਦਾਸ਼ਾ ਹੈ ਤੇ ਉਹਦੇ ਜੋ ਵੀ ਉਹਨਾਂ ਵੱਲੋਂ ਡਿਸਰਵੇਸ਼ਨ ਦੇਲੇ ਵੀ ਸ਼ਾਇਦ ਦੇ ਵਿੱਚ ਬਿਲਕੁਲ ਸੁਖ ਭਾਵਨਾ ਬਣਾ ਕੇ ਰੱਖਣੀ ਹੈ ਤੇ ਲੋਕਾਂ ਦੇ ਵਿੱਚ ਕਿਸੇ ਵੀ ਡਰ ਭੈਅ ਨੂੰ ਖਤਮ ਕਰਕੇ ਰੱਖਣਾ ਹੈ ਉਹ ਕਰਕੇ ਸਾਰੇ ਇਸ ਜਿਹੜਾ ਪੈਦਲ ਮਾਰਚ ਆ ਫਗਮਾ ਸ਼ਹਿਰ ਦੇ ਵਿੱਚ ਕੀਤਾ ਗਿਆ ਸਰਕੀ ਤੇ ਜਿੱਦਾਂ ਮੇਲੇ ਲੱਗਦੇ ਤਿਪਰੀ ਵੀ ਲੱਗਦਾ ਪੰਡੋਰੀ ਵੀ ਲੱਗਦਾ ਕਾਫੀ ਦੋ ਦੋ ਲੋਕ ਆਉਂਦੇ ਆ ਉਹ ਸ਼ਹਿਰ ਉਹ ਕਿ ਜੰਮੇ ਤੀ ਪਰਬ ਕਿਸੇ ਗਏ ਉਹਦੇ ਵਾਸਤੇ ਵੱਖਰੇ ਵੱਖਰੇ ਕੇ ਸਿਕਿਉਰਿਟੀ ਦੇ ਪ੍ਰਬੰਧ ਕੀਤੇ ਹੋਏ ਹੋਣ ਤਾਂ ਜੋ ਉੱਥੇ ਜਿੰਨੇ ਵੀ ਫੋਰਸ ਆ ਸਾਡੀ ਲੱਗ ਸਕੇ ਵਾਰ ਵਾਰ ਫੋਰਸ ਲਗਾਈ ਗਈ ਹੈ ਫੋਰ ਕੀ ਕੇ ਸਰਬਰ ਬੰਨਾਂ ਨਾਕੇ ਬੰਦੀ ਕੀਤਾ ਉਸ ਤਰ੍ਹਾਂ ਜਿੱਦਾਂ ਸਾਡੇ ਹੁਣ ਨਾਕੇ ਲੱਗੇ ਹੁੰਦੇ ਹਨ ਕਾਨੂੰਨ ਚੌਂਕ ਨਾਕਾ ਹੁੰਦਾ ਹੈ ਸਾਡਾ ਗੁਰ ਰਵੀਦਾਸ ਚੌਂਕ ਨਾਕਾ ਹੁੰਦਾ ਹੈ ਫਿਰ ਸਾਡਾ ਚਾ ਚੌਂਗ ਨਾਕਾ ਹੁੰਦਾ ਹੈ ਸ਼ਾਇਦ ਦੀ ਐਂਟਰੀ ਦੇ ਉੱਤੇ ਨਾਕਾ ਹੈ ਬਬਰੀ ਬਾਈਪਾਸ ਨਾਕਾ ਹੈ ਸਰਵਿਸ ਚਾਰਵਾਂਡ ਕੋਆਰਡਨ ਕੀਤਾ ਹੋਇਆ ਹੈ ਪਿਛਲੇ ਦਿਨੀਂ ਸ਼ਹਿਰ 'ਚ ਕਾਫੀ ਚੋਰੀਆਂ ਹੋਈਆਂ ਕੋਈ ਹਫਤਾ ਤਾਂ ਲਗਾਤਾਰ ਚੋਰੀਆਂ ਹੋਈਆਂ ਰਾਤੀ ਗੈਸ ਤੋਂ ਬਤਾਈ ਕਿ ਇਹ ਦੇਖੋ ਰਾਤੀ ਗੈਸ ਤੋਂ ਦੱਈਆ ਸੀ ਹੁਣ ਇੱਕ ਚੋਰੀ ਟ੍ਰੇਸ ਵੀ ਕਰ ਲਈ ਹੈ ਇੱਕ ਸ਼ੋਰ ਫੜਿਆ ਹੈ ਜੀ ਜਿਹਦੇ ਸਾਰੇ ਅਸੀਂ ਟ੍ਰੇਸ ਨੂੰ ਜਾਣਕਾਰੀ ਦੇਵਾਂਗੇ ਜੋ ਐਸਐਸਪੀ ਗੁਰਦਾਸਪੁਰ ਸ਼ਰੀਹ ਦਿੱਤਾ ਜੀ ਜੇ ਨਿਸ਼ਾਨਾ ਦੇ ਸਾਹੇਟ ਜੇ ਸ਼ਹਿਰ ਦੇ ਵਿੱਚ ਜਿੰਨੇ ਵੀ ਜੁਐਲਰੀ ਦੀਆਂ ਸ਼ਾਪਸ ਨੇ ਉਹਨਾਂ ਦੇ ਕੈਮਰੇ ਚੈੱਕ ਕੀਤੇ ਗਏ ਉਹਨੇ ਡੀਵੀਆਰ ਉਹਨਾਂ ਨੂੰ ਪ੍ਰੋਪਰਲੀ ਠੀਕ ਰੱਖਣ ਵਾਸਤੇ ਕਿਹਾ ਗਿਆ ਤੇ ਉਹਨਾਂ ਦੇ ਜਿਹੜੇ ਕੈਮਰੇ ਉਹਨਾਂ ਨੂੰ ਸਾਫ਼ ਰੱਖਣ ਵਾਸਤੇ ਕਿਹਾ ਗਿਆ ਤਾਂ ਜੋ ਫੋਟੋ ਕਲੀਅਰ ਆ ਸਕੇ ਹੋਰ ਵੀ ਜਿੰਨੀਆਂ ਦੁਕਾਨਾਂ ਨੇ ਲੋਕਾਂ ਦੇ ਵਿੱਚ ਵੀ ਸਿਕਿਉਰਿਟੀ ਦੀ ਭਾਵਨਾ ਨੂੰ ਲੈ ਕੇ ਵੀ ਲੋਕਾਂ ਦੇ ਵਿੱਚ ਬਿਲਕੁਲ ਵੀ ਕਿਸੇ ਵੀ ਡਰ ਭੈਰ ਦੀ ਲੋੜ ਨਹੀਂ ਪੁਲਿਸ ਹਮੇਸ਼ਾ ਉਹਨਾਂ ਦੀ ਸਹਾਇਤਾ ਵਾਸਤੇ ਤਤਪਰ ਹੈ ਤੇ ਹੋਰ ਜਿਸ ਤਰ੍ਹਾਂ ਨਸ਼ਾ ਹੈਗਾ ਕੋਈ ਵੇਚਦਾ ਹੈ ਉਹਦੇ ਬਾਰੇ ਪੁਲਿਸ ਨੂੰ ਪੁਲਿਸ ਫ੍ਰੀ ਨੰਬਰ ਜਿਹੜਾ ਇ슈 ਹੋਇਆ ਉਹਦੇ ਬਾਰੇ ਦੱਸਿਆ ਗਿਆ ਵੀ ਤੁਸੀਂ ਦੱਸੋ ਉਹਨਾਂ ਦਾ ਨਾਮ ਉੱਤੇ ਰੱਖਿਆ ਜਾਏਗਾ ਤੇ ਉਹਦੀ ਜਿਹੜਾ ਕੋਈ ਵੀ ਨਸ਼ਾ ਵੇਚਦਾ ਹੈ ਉਹਦੇ ਬਾਰੇ ਉਹਦੇ ਜਾਣਕਾਰੀ ਦਿੱਤੀ ਜਾਵੇ ਕੈਮਰੇਆ ਦੀ ਚੈਕਿੰਗ ਜਿਹੜੀ ਕੀਤੀ ਗਈ ਹੈ ਇਨਪੁਟ ਆ ਕੋਈ ਜਾਂ ਬਸਾਕੀ ਦੇ ਮੰਦਰ ਨਜ਼ਰ ਆਈ ਹੈ ਰੂਟੀਨ ਚ ਕੀਤੀ ਗਈ ਹੈ ਇਹ ਜਿਹੜੀ ਸਾਡੇ ਜਿਹੜੇ ਐਸਐਸਪੀ ਸਾਹਿਬ ਜੀ ਦੇ ਨਿਸ਼ਾਨ ਰਿਸ਼ਾ ਹੈ ਤੇ ਉਹਨੇ ਜੋ ਵੀ ਉਹਨਾਂ ਵੱਲੋਂ ਸਰਵੇਸ਼ਨ ਦੇਲੇ ਵੀ ਸ਼ਾਇਦ ਦੇ ਵਿੱਚ ਬਿਲਕੁਲ ਸੁਖ ਭਾਵਨਾ ਬਣਾ ਕੇ ਰੱਖਣੀ ਹੈ ਤੇ ਲੋਕਾਂ ਦੇ ਵਿੱਚ ਕਿਸੇ ਵੀ ਡਰ ਭੈਰ ਨੂੰ ਖਤਮ ਕਰਕੇ ਰੱਖਣਾ ਹੈ ਉਹ ਕਰਕੇ ਸਾਰੇ ਇਸ ਜਿਹੜਾ ਪੈਦਲ ਮਾਰਚ ਆ ਗਰਮਾ ਸ਼ਹਿਰ ਦੇ ਕੀਤਾ ਗਿਆ ਬਸਾਕੀ ਤੇ ਜਿੱਦਾਂ ਮੇਲੇ ਲੱਗਦੇ ਟਿਪੜੀ ਵੀ ਲੱਗਦਾ ਪੰਨੋੜੀ ਵੀ ਲੱਗਦਾ ਕਾਫੀ ਦੂਦੋ ਦੂਦੋ ਲੋਕ ਆਦੇ ਆਂ ਤੇ ਸ਼ਹਿਰ ਹੋ ਕੇ ਜਾਂਦੇ ਪੀਰਬਰਤ ਕਿਸੇਗੇ ਉਹਦੇ ਵਾਸਤੇ ਵੱਖਰੇ ਵੱਖਰੇ ਸਿਕਿਉਰਿਟੀ ਦੇ ਪ੍ਰਬੰਧ ਕੀਤੇ ਹੋਏ ਹੋਣ ਤਾਂ ਜੋ ਉੱਥੇ ਜਿੰਨੇ ਵੀ ਫੋਰਸ ਆ ਸਾਡੀ ਲੱਗ ਸਕੇ ਵਾਰ-ਵਾਰ ਫੋਰਸ ਲਗਾਈ ਗਈ ਹੈ ਫੋਰ ਕੀ ਕੇ ਸਰਬਰਨਾਂ ਆ ਕੇ ਬੰਦੀ ਕੀਤਾ ਸੀ ਉਸ ਤਰ੍ਹਾਂ ਜਿੱਦਾਂ ਸਾਡੇ ਹੁਣ ਨਾਕੇ ਲੱਗੇ ਹੁੰਦੇ ਹਨ ਕਾਨੂੰਨ ਚੌਂਕ ਨਾਕਾ ਹੁੰਦਾ ਹੈ ਸਾਡਾ ਗੁਰ ਕਬੀਰ ਦਾ ਚੌਂਕ ਨਾਕਾ ਹੁੰਦਾ ਹੈ ਸਾਡਾ ਚਾਚੌਂਗ ਨਾਕਾਮ ਦਾ ਹੈ ਸ਼ਾਇਦ ਦੀ ਐਂਟਰੀ ਦੇ ਉੱਤੇ ਨਾਕਾ ਹੈ ਬੱਬਰੀ ਬਾਈਪਾਸ ਨਾਕਾ ਹੈ ਸ਼ਹਿਰ ਚਾਰਵਰਡ ਕਾਟਨ ਕੀਤਾ ਹੋਇਆ ਹੈ ਪਿਛਲੇ ਦਿਨੀ ਸ਼ਹਿਰ 'ਚ ਆਫੀ ਚੋਰੀਆਂ ਹੋਈਆਂ ਕੋਈ ਹਫਤਾ ਪਹਿਲੇ ਵੀ ਚਾਰ ਲਗਾਤਾਰ ਚੋਰੀਆਂ ਹੋਈਆਂ ਰਾਤਿਕਾਸ਼ਤ ਬਤਾਈ ਕਿ ਇਹ ਵੀ ਰਾਤਿਕਾਸ਼ਤ ਦੱਈਆ ਸੀ ਹੁਣ ਇੱਕ ਚੋਰੀ ਟ੍ਰੇਸ ਵੀ ਕਰ ਲਈ ਹੈ ਇੱਕ ਸ਼ੋਰ ਫੜਿਆ ਹੈ ਜੀ ਜਿਹੜੀ ਸਾਰੇ ਅਸੀਂ ਪੁਲਿਸ ਨੂੰ ਜਾਣਕਾਰੀ ਦੇਵਾਂਗੇ ਜੋ ਐਸਐਸਪੀ ਗੁਰਦਾਸਪੁਰ ਸ਼ਰੀਹ ਦਿੱਤਾ ਜੀ ਜੇ ਨਿਸ਼ਾਨਾ ਦੇ ਸਾਹ ਹੈ ਜੇ ਸ਼ਹਿਰ ਦੇ ਵਿੱਚ ਜਿੰਨੇ ਵੀ ਜੁਐਲਰੀ ਦੀਆਂ ਸ਼ਾਪਸ ਨੇ ਉਹਨਾਂ ਦੇ ਕੈਮਰੇ ਚੈੱਕ ਕੀਤੇ ਗਏ ਉਹਨੇ ਡੀਵੀਆਰ ਉਹਨਾਂ ਨੂੰ ਪ੍ਰੋਪਰਲੀ ਠੀਕ ਰੱਖਣ ਵਾਸਤੇ ਕਿਹਾ ਗਿਆ ਤੇ ਉਹਨਾਂ ਦੇ ਜਿਹੜੇ ਕੈਮਰੇ ਉਹਨਾਂ ਨੂੰ ਸਾਫ਼ ਰੱਖਣ ਵਾਸਤੇ ਕਿਹਾ ਗਿਆ ਤਾਂ ਜੋ ਫੋਟੋ ਕਲੀਅਰ ਆ ਸਕੇ ਹੋਰ ਵੀ ਜਿੰਨੀਆਂ ਦੁਕਾਨਾਂ ਨੇ ਲੋਕਾਂ ਦੇ ਵਿੱਚ ਜਿਹੜੀ ਸਿਕਿਉਰਿਟੀ ਦੀ ਭਾਵਨਾ ਨੂੰ ਲੈ ਕੇ ਲੋਕਾਂ ਦੇ ਵਿੱਚ ਬਿਲਕੁਲ ਵੀ ਕਿਸੇ ਵੀ ਡਰ ਭੈਅ ਦੀ ਲੋੜ ਨਹੀਂ ਪੁਲਿਸ ਹਮੇਸ਼ਾ ਉਹਨਾਂ ਦੀ ਸਹਾਇਤਾ ਵਾਸਤੇ ਤਤਪਰ ਹੈ ਤੇ ਹੋਰ ਜਿਸ ਤਰ੍ਹਾਂ ਨਸ਼ਾ ਹੈਗਾ ਕੋਈ ਵੇਚਦਾ ਹੈ ਤੇ ਉਹਦੇ ਬਾਰੇ ਪੁਲਿਸ ਨੂੰ ਪੁਲਿਸ ਫ੍ਰੀ ਨੰਬਰ ਜਿਹੜਾ ਕਿ ਹੋਇਆ ਉਹਦੇ ਬਾਰੇ ਦੱਸਿਆ ਗਿਆ ਵੀ ਤੁਸੀਂ ਦੱਸੋ ਉਹਨਾਂ ਦਾ ਨਾਮ ਉੱਪਰ ਰੱਖਿਆ ਜਾਏਗਾ ਤੇ ਉਹਦੀ ਜਿਹੜਾ ਕੋਈ ਵੀ ਨਸ਼ਾ ਵੇਚਦਾ ਹੈ ਉਹਦੇ ਜਾਣਕਾਰੀ ਦਿੱਤੀ ਜਾਵੇ ਕੈਮਰੇ ਦੀ ਚੈਕਿੰਗ ਜਿਹੜੀ ਕੀਤੀ ਗਈ ਹੈ ਇਨਪੁਟ ਆ ਕੋਈ ਹਾਂ ਸਾਕੀ ਦੇ ਮਤਲਬ ਨਜ਼ਰ ਆਈ ਹੈ ਰੂਟੀਨ ਚ ਕੀਤੀ ਗਈ ਹੈ ਜਿਹੜੀ ਸਾਡੇ ਜਿਹੜੇ ਐਸਐਸਪੀ ਸਾਹਿਬ ਜੀ ਦੇ ਨਿਸ਼ਾ ਨਿਸ਼ਾ ਹੈਟ ਤੇ ਉਹਦੇ ਜੋ ਵੀ ਉਹਨਾਂ ਨੇ ਮਤਲਬ ਡਿਜ਼ਰਵੇਸ਼ਨ ਦੇ ਰਹੇ ਵੀ ਸ਼ਾਇਦ ਦੇ ਵਿੱਚ ਬਿਲਕੁਲ ਸੁਖ ਭਾਵਨਾਵਾਂ ਬਣਾ ਕੇ ਰੱਖਣੀ ਹੈ ਤੇ ਲੋਕਾਂ ਦੇ ਵਿੱਚ ਕਿਸੇ ਵੀ ਡਰ ਭੈਰ ਨੂੰ ਖਤਮ ਕਰਕੇ ਰੱਖਣਾ ਹੈ ਉਹ ਕਰਕੇ ਸਾਰੇ ਇਸ ਜਿਹੜਾ ਪੈਦਲ ਮਾਰਚ ਆ ਗਰਮਾਤ ਸ਼ਹਿਰ ਦੇ ਵਿੱਚ ਕੀਤਾ ਗਿਆ। ਬਸਾਕੀ ਤੇ ਜਿੱਦਾਂ ਮੇਲੇ ਲੱਗਦੇ ਤਿਬਰੀ ਵੀ ਲੱਗਦਾ ਪੰਡੋਰੀ ਵੀ ਲੱਗਦਾ ਕਾਫੀ ਦੂਸਰੋ ਲੋਕ ਆਦੇ ਆ ਸ਼ਹਿਰ ਹੋ ਕੇ ਜਾਂਦੇ। ਕੀ ਪਰਬਤ ਕਿੱਥੇ ਗਿਆ? ਉਹਦੇ ਵਾਸਤੇ ਵੱਖਰੇ ਵੱਖਰੇ ਕੇ ਸਿਕਿਉਰਿਟੀ ਦੇ ਪ੍ਰਬੰਧ ਕੀਤੇ ਹੋਏ ਹਨ। ਤਾਂ ਜੋ ਉੱਥੇ ਜਿੰਨੇ ਵੀ ਫੋਰਸ ਹੈ ਸਾਡੀ ਲੱਗ ਸਕੇ ਵਾਰ-ਵਾਰ ਫੋਰਸ ਲਗਾਈ ਗਈ ਹੈ। ਫੋਰਕੀ ਕੇ ਸਰਬਰ ਬੰਨ੍ਹਨਾਂ ਆ ਕੇ ਬੰਦੀ ਕੀਤਾ ਸੀ। ਉਸ ਤਰ੍ਹਾਂ ਜਿੱਦਾਂ ਸਾਡੇ ਹੁਣ ਨਾਕੇ ਲੱਗੇ ਹੁੰਦੇ ਹਨ ਕਾਨੂੰਨਵਾਂ ਚੌਕ ਨਾਕਾ ਹੁੰਦਾ ਹੈ ਸਾਡਾ ਗੁਰਕਬੀਰਦਾਸ ਚੌਕ ਨਾਕਾ ਹੁੰਦਾ ਹੈ। ਤੇ ਸਾਡਾ ਚਾਚੌਂਗ ਨਾਕਾ ਹੁੰਦਾ ਹੈ ਸ਼ਹਿਰ ਦੀ ਐਂਟਰੀ ਦੇ ਉੱਤੇ ਲੱਗਾ ਹੈ ਬਬਰੀ ਬਾਈਪਾਸ ਨਾਕਾ ਹੈ ਸਰਵਿਸ ਚਾਰਜ ਆਰਡਰ ਕੀਤਾ ਹੋਇਆ ਹੈ ਪਿਛਲੇ ਦਿਨੀ ਸ਼ਹਿਰ 'ਚ ਕਾਫੀ ਚੋਰੀਆਂ ਹੋਈਆਂ ਕੋਈ ਹਫਤਾ ਪਹਿਲੇ ਫਿਕਰ ਲਗਾਤਾਰ ਚੋਰੀਆਂ ਹੋਈਆਂ ਰਾਤਿਕਾ ਇਸ ਤੋਂ ਬਤਾਈ ਕਿ ਇਹ ਦੇਖੋ ਰਾਤਿਕਾ ਇਸ ਤੋਂ ਦੱਈਆ ਸੀ ਹੁਣ ਇੱਕ ਚੋਰੀ ਟ੍ਰੇਸ ਵੀ ਕਰ ਲਈ ਹੈ ਇੱਕ ਸ਼ੋਰ ਫੜਿਆ ਹੈ ਜੀ ਜਿਹੜੀ ਸਾਰੇ ਅਸੀਂ ਟ੍ਰੇਸ ਨੂੰ ਜਾਣਕਾਰੀ ਦੇਵਾਂਗੇ ਜੋ ਐਸਐਸਪੀ ਗੁਰਦਾਸਪੁਰ ਸ਼ਰੀਹ ਦਿੱਤਾ ਹੈ ਜੀ ਜੇ ਨਿਸ਼ਾਨਦੇਸ਼ਾਂ ਹੈ ਜੇ ਸ਼ਹਿਰ ਦੇ ਵਿੱਚ ਜਿੰਨੇ ਵੀ ਜੁਐਲਰੀ ਦੀਆਂ ਸ਼ਾਪਸ ਨੇ ਉਹਨਾਂ ਦੇ ਕੈਮਰੇ ਚੈੱਕ ਕੀਤੇ ਗਏ ਉਹਨੇ ਡੀਵੀਆਰ ਉਹਨਾਂ ਨੂੰ ਪ੍ਰੋਪਰਲੀ ਠੀਕ ਰੱਖਣ ਵਾਸਤੇ